ਇਹ ਤਾਂ ਕਹਿ ਰਹੇ ਵੀ ਤੁਸੀਂ ਕਪਾਹ ਉਗਾ ਲਓ, ਦਾਲਾਂ ਉਗਾ ਲਓ, ਤੇ ਜੇਕਰ ਇਹਨਾਂ ਨੇ ਕੋਈ ਇੱਦਾਂ ਦੇ ਏਰੀਆ ਵਾਈਜ਼ ਪ੍ਰਪੋਜ਼ਲਾਂ ਦੇਣੀਆਂ ਸੀਗੀਆਂ ਤੇ ਇਹ ਕੀ ਗੱਲ 10 ਸਾਲ ਕੇਂਦਰ ਸਰਕਾਰ ਸੁੱਤੀ ਰਹੀ ਆ, ਤੇ ਜਿਹੜਾ ਸਹੀ ਸਮਾਂ ਚੁਣਿਆ ਇਹਨਾਂ ਕਿਸਾਨਾਂ ਨੇ, ਜਿਹੜਾ ਮੋਦੀ ਦੇ ਤੇ ਬੀਜੇਪੀ ਸਰਕਾਰ ਦੀ ਹਿੱਕ ਦੇ ਉੱਤੇ ਇਸ ਵੇਲੇ ਗੋਡਾ ਧਰ ਕੇ ਤੇ ਇਹਨਾਂ ਨੂੰ ਥੱਲੇ ਨੱਪਣ ਦੀ ਗੱਲ ਚੱਲ ਰਹੀ ਆ, ਇਹ ਨੱਪਦੇ ਨਜ਼ਰ ਵੀ ਆ ਰਹੇ ਆ।
ਬਿਲਕੁਲ ਗਲਤ ਫੈਸਲਾ ਜੀ, ਇਹ ਕੇਂਦਰ ਸਰਕਾਰ ਜਿਹੜੀ ਹੈ ਕਿਸਾਨ ਮਾਰੂ ਨੀਤੀਆਂ ਕਰਦੀ ਪਈ ਹੈ।
ਕਿਸਾਨ ਜਥੇਬੰਦੀਆਂ ਨੇ ਕੱਲ੍ਹ ਜਿਹੜੀ ਕੇਂਦਰ ਸਰਕਾਰ ਦੀ ਮੀਟਿੰਗ ਹੋਈ, ਉਸ ਮੀਟਿੰਗ ਵਿੱਚ ਕਿਸਾਨ ਉਹਨਾਂ ਨੂੰ ਕੁਝ ਕੇਂਦਰ ਸਰਕਾਰ ਨੇ ਆਫਰ ਦਿੱਤੇ ਨੇ। ਇਹ ਜਿਹੜੇ ਆਫਰ ਹੋਰ ਤਰ੍ਹਾਂ ਦਿੱਤੇ ਨੇ, ਜਦੋਂ ਕਿਸਾਨ ਐਮਐਸਪੀ ਲੈਣ ਗਏ, ਜਦੋਂ ਕੇਂਦਰ ਨੇ ਉਹਨਾਂ ਨੂੰ ਦਾਲਾਂ ਲਾਉਣ ਬਾਰੇ ਹੋਰ ਆਫਰ ਦਿੱਤੇ, ਤਾਂ ਸਾਡਾ ਕੋਈ ਕਿਸਾਨ ਜਥੇਬੰਦੀਆਂ ਦੇ ਆਗੂ ਦੇ ਕੋਈ ਕਿਸਾਨ ਨਾਲ ਗੱਲਬਾਤ ਕਰਾਂਗੇ ਵੀ ਜਿਹੜਾ ਕੇਂਦਰ ਸਰਕਾਰ ਨੇ ਆਫਰ ਦਿੱਤਾ ਤੁਹਾਨੂੰ ਕਿੰਨੇ ਕੁ ਮਨਜ਼ੂਰ? ਹਾਂਜੀ ਭਾਜੀ, ਜਿਹੜਾ ਕੇਂਦਰ ਸਰਕਾਰ ਨੇ ਕੱਲ੍ਹ ਦਾ ਆਫਰ ਦਿੱਤਾ ਕਿੰਨਾ ਕੁ ਮਨਜ਼ੂਰ ਹੈ ਤੁਹਾਨੂੰ?
ਇੰਦਰਪਾਲ ਸਿੰਘ ਬੈਂਸ। ਇਹ ਤੇ ਕੇਂਦਰ ਸਰਕਾਰ ਤੇ ਉਸ ਨਾ ਕਹਾਣੀ ਦੇ ਉੱਤੇ ਚੱਲ ਰਹੀ ਹੈ ਕਿ ਕੰਮ ਆਏ ਨੂੰ ਕੰਮ ਲਾ ਕੇ ਭੇਜ ਦਿਓ। ਕਿਸਾਨ ਸਾਡੇ ਗਏ ਐਮਐਸਪੀ ਦੀ ਗੱਲ ਕਰਨ, ਉਹ ਐਮਐਸਪੀ ਦੀ ਗੱਲ ਕਰ ਰਹੇ ਜਿਹਦੇ ਵਿੱਚ ਪੂਰੇ ਦੇਸ਼ ਦਾ ਫਾਇਦਾ ਹੋਵੇ ਤੇ ਸਾਰੇ ਦੇਸ਼ ਦੇ ਵਿੱਚ ਜਿਹੜੀਆਂ ਫਸਲਾਂ ਉਗਾਈਆਂ ਜਾਂਦੀਆਂ ਨੇ ਉਹਨਾਂ ਦਾ ਰੇਟ ਤੈਅ ਹੋਵੇ। ਪਰ ਇਹ ਤਾਂ ਕਹਿ ਰਹੇ ਵੀ ਤੁਸੀਂ ਕਪਾਹ ਉਗਾ ਲਓ, ਦਾਲਾਂ ਉਗਾ ਲਓ, ਤੇ ਜੇਕਰ ਇਹਨਾਂ ਨੇ ਕੋਈ ਇੱਦਾਂ ਦੇ ਏਰੀਆ ਵਾਈਜ਼ ਪ੍ਰਪੋਜ਼ਲਾਂ ਦੇਣੀਆਂ ਸੀਗੀਆਂ ਤੇ ਇਹ ਕੀ ਗੱਲ 10 ਸਾਲ ਕੇਂਦਰ ਸਰਕਾਰ ਸੁੱਤੀ ਰਹੀ ਆ, ਇਹਨਾਂ ਨੂੰ ਉਦੋਂ ਨਹੀਂ ਚੇਤਾ ਆਇਆ ਕਿ ਅਸੀਂ ਆਪਣੇ ਜਿਹੜੇ ਕਿਸਾਨ ਆ ਉਹਨਾਂ ਦੀ ਵੀ ਗੱਲ ਸੁਣਨੀ ਆ। ਜੇ ਕੋਈ 6 ਸਾਲ ਪਹਿਲਾਂ ਸੁੱਤੇ ਰਹੇ ਸੀਗੇ ਤੇ ਜਗਾਇਆ ਤੇ ਸੀਗਾ ਦਿੱਲੀ ਤੇ ਜਾ ਕੇ ਸਾਡੀ ਕਿਸਾਨ ਜਥੇਬੰਦੀਆਂ ਨੇ 1.5 ਸਾਲ ਧਰਨਾ ਲਾ ਕੇ ਉਦੋਂ ਵਾਅਦੇ ਕੀਤੇ ਸੀਗੇ, ਉਸ ਤੋਂ ਬਾਅਦ 2 ਸਾਲ ਫੇਰ ਇਹ ਕੁੰਭਕਰਨ ਦੀ ਨੀਂਦ ਸੁੱਤੇ ਰਹੇ ਨੇ। ਤੇ ਮੈਨੂੰ ਲੱਗਦਾ ਆ ਵੀ ਇਹਨਾਂ ਦਾ, ਸਾਡੀ ਜੋ ਕੇਂਦਰ ਸਰਕਾਰ ਆ, ਇਹਨਾਂ ਦਾ ਤੇ ਸਿਰਫ ਇਸ ਵੇਲੇ ਧਿਆਨ ਸਾਡੇ ਜਿਹੜੇ ਭਾਰਤ ਦੇਸ਼ ਦੇ ਵਾਸੀ ਨੇ ਉਹਨਾਂ ਨੂੰ ਲੁੱਟਣ ਵਿੱਚ ਆ, ਜਿਹੜੇ ਕਿਸਾਨ ਨੇ ਉਹਨਾਂ ਨੂੰ ਦੱਬਣ ਵਿੱਚ ਆ। ਧਿਆਨ ਸਾਰਾ ਇਹਨਾਂ ਦਾ ਇੱਧਰ ਆ ਤੇ ਜਿਹੜੇ ਕਾਰਪੋਰੇਟ ਘਰਾਣੇ ਥੋੜ੍ਹੇ ਜਿਹੇ ਇਹਨਾਂ ਦੇ ਯਾਰ ਨੇ ਜਿਹੜੇ ਫਾਈਨੈਂਸ ਕਰਦੇ ਆ, ਵੱਡੇ ਪੱਧਰ ਦੇ ਸਰਕਾਰਾਂ ਦੇ ਵਿੱਚ ਇਨਵੈਸਟ ਕਰਦੇ ਆ, ਇਹਨਾਂ ਨੂੰ ਕਮਿਸ਼ਨਾਂ ਦਿੰਦੇ ਆ, ਇਹਨਾਂ ਨੂੰ ਰਜਾਂਦੇ ਨੇ, ਤੇ ਉਹਨਾਂ ਨੂੰ ਇਸ ਵੇਲੇ ਖੁਸ਼ ਕਰਨ ਦੀ ਜਿਹੜੀ ਆ ਜ਼ਿੰਮੇਵਾਰੀ ਨਿਭਾ ਰਹੇ ਆ। ਕਿਉਂਕਿ ਤੁਹਾਨੂੰ ਪਤਾ ਆ ਵੀ ਹੋਰ ਕੋਈ 10-15 ਦਿਨਾਂ ਦੇ ਵਿੱਚ ਵਿੱਚ ਜਿਹੜਾ ਹੈਗਾ ਆ ਚੋਣ ਜਾਬਤਾ ਵੀ ਲੱਗ ਰਿਹਾ। ਸੋ ਇਸ ਕਰਕੇ ਇਸ ਵੇਲੇ ਇਹਨਾਂ ਨੂੰ ਕਿਸਾਨਾਂ ਦੀ ਲੋੜ ਨਹੀਂ ਹੈਗੀ, ਕਿਉਂਕਿ ਇਹਨਾਂ ਤੋਂ ਵੋਟ ਬੈਂਕ ਦੇ ਪਹਿਲਾਂ ਦਾ ਹੀ ਪੱਕਾ ਆ। ਇਹਨਾਂ ਨੂੰ ਸਿਰਫ ਜਿਨ੍ਹਾਂ ਨੇ ਐਡਵਰਟਾਈਜ਼ਮੈਂਟ ਕਰਨੀ, ਜਿਨ੍ਹਾਂ ਨੇ ਇਹਨਾਂ ਨੂੰ ਮੀਡੀਆ ਮੁਹੱਈਆ ਕਰਾਉਣਾ, ਜਿਨ੍ਹਾਂ ਨੇ ਹੋਰ ਇੱਦਾਂ ਦੇ ਪ੍ਰੋਜੈਕਟ ਦੇਣੇ, ਉਹਨਾਂ ਨੂੰ ਖੁਸ਼ ਕਰਨ ਦੇ ਵਿੱਚ ਲੱਗੇ ਹੋਏ ਆ। ਇਹ ਜਿਹੜੇ ਸਾਡੇ ਕਿਸਾਨ ਆ ਜਿਹੜੇ ਧਰਨੇ 'ਤੇ ਬੈਠੇ ਹੋਏ ਨੇ, ਇਹ ਦੇਸ਼ ਦੇ ਕਿਸਾਨਾਂ ਦੇ ਵਾਸਤੇ ਐਮਐਸਪੀ ਮੰਗਦੇ ਪਏ ਨੇ ਫਸਲਾਂ ਦੀ, ਜਿਹੜਾ ਜੇਕਰ ਕਾਰਪੋਰੇਟ ਘਰਾਣਿਆਂ ਦੀ ਕੋਈ ਦੇਣ ਨਹੀਂ ਹੈਗੀ ਸਾਡੇ ਦੇਸ਼ ਨੂੰ, ਉਹਨਾਂ ਦੇ ਕਈ ਲੱਖ ਕਰੋੜ ਕਰਜ਼ੇ ਮਾਫ ਹੋ ਸਕਦੇ ਆ। ਤੇ ਜਿਹੜਾ ਇੱਕ ਕਿਰਤੀ ਆ, ਜਿਹੜਾ ਮਜਬੂਰੀ ਵਸ ਫਸਲ ਵੇਚਣ ਦੇ ਕਰਕੇ, ਪਰਿਵਾਰ ਚਲਾਉਣ ਦੇ ਕਰਕੇ, ਜਾਂ ਕੋਈ ਫਸਲਾਂ ਨੂੰ ਵਾਹਣ ਵਾਸਤੇ ਸੰਦ ਲੈਣ ਦੇ ਕਰਕੇ ਕੋਈ ਕਰਜ਼ਾ ਲੈਂਦਾ, ਤੇ ਜੇ ਉਹ ਕਰਜ਼ੇ ਮਾਫ ਕਰ ਦੇਵੇ ਤੇ ਕਿੱਡਾ ਕੁ ਵੱਡਾ ਭਾਰ ਇਹਨਾਂ ਦੇ ਸਿਰ ਤੇ ਚੜ੍ਹ ਚੱਲਿਆ ਕੇਂਦਰ ਦੇ ਸਿਰ ਤੇ। ਇਹਨਾਂ ਨੇ ਤੇ ਪਹਿਲਾਂ ਹੀ ਸਾਡੇ ਦੇਸ਼ ਨੂੰ ਵੇਚਣ ਵਾਲੇ ਪਾਸੇ ਟੱਕ ਰੱਖਿਆ ਹੋਇਆ, ਸਭ ਕੁਝ ਪ੍ਰਾਈਵੇਟਕਰਨ ਕਰੀ ਜਾ ਰਹੇ ਆ। ਸੋ ਇੱਕ ਵਾਰੀ ਜਾਗਣਾ ਚਾਹੀਦਾ ਤੇ ਜਿਹੜੀ ਇਹਨਾਂ ਦੀ ਪਾਲਿਸੀ ਆ ਵੀ ਕੁਝ ਕੁ ਸਮਾਂ ਕੱਢ ਲਓ ਕਿਸੇ ਤਰ੍ਹਾਂ ਲਾਰੇ ਲੱਪੇ ਲਾ ਕੇ, ਇਹ ਇਸ ਵੇਲੇ ਉਹੀ ਜਿਹੜੀ ਆ ਰਣਨੀਤੀ ਉੱਤੇ ਚੱਲ ਰਿਹਾ, ਕਿਉਂਕਿ 10-15 ਦਿਨ ਦੇ ਵਿੱਚ ਸਾਰਿਆਂ ਨੂੰ ਪਤਾ ਕਿ ਚੋਣ ਜਾਬਤਾ ਲੱਗ ਜਾਣਾ, ਫਿਰ ਇਹ ਸਰਕਾਰ ਦੇ ਹੱਥ ਵੱਸ ਵੀ ਕੁਛ ਨਹੀਂ ਰਹਿਣਾ। ਤੇ ਜਿਹੜਾ ਸਹੀ ਸਮਾਂ ਚੁਣਿਆ ਇਹਨਾਂ ਕਿਸਾਨਾਂ ਨੇ, ਜਿਹੜਾ ਮੋਦੀ ਦੇ ਤੇ ਬੀਜੇਪੀ ਸਰਕਾਰ ਦੀ ਹਿੱਕ ਦੇ ਉੱਤੇ ਇਸ ਵੇਲੇ ਗੋਡਾ ਧਰ ਕੇ ਤੇ ਇਹਨਾਂ ਨੂੰ ਥੱਲੇ ਨੱਪਣ ਦੀ ਗੱਲ ਚੱਲ ਰਹੀ ਆ, ਇਹ ਨੱਪਦੇ ਨਜ਼ਰ ਵੀ ਆ ਰਹੇ ਆ, ਪਰ ਕਿਤੇ ਨਾ ਕਿਤੇ ਡੁੱਬਦੇ ਨੂੰ ਜਿੱਦਾਂ ਕਿਣਕੇ ਦਾ ਸਹਾਰਾ ਲੈਣਾ ਹੁੰਦਾ, ਉਸ ਵਾਲੇ ਪਾਸੇ ਨੂੰ ਇਸ ਵੇਲੇ ਜਿਹੜੀ ਆ ਬੀਜੇਪੀ ਸਰਕਾਰ ਤੁਰੀ ਹੋਈ ਆ।
ਸਾਡਾ ਕੁਛ ਹੋਰ ਕਿਸਾਨ ਮਨਜ਼ੂਰ ਨੇ। ਕਿਸਾਨ ਭਾਈ, ਇਹ ਜਿਹੜਾ ਸਰਕਾਰ ਨੇ ਰਾਤ ਦਾ ਫੈਸਲਾ ਕੀਤਾ, ਕਿੰਨਾ ਕੁ ਇਹ ਕਿਸਾਨਾਂ ਹਿੱਤ 'ਚ ਆ? ਕਿਆ ਲੱਗਦਾ ਵੀ ਟਾਈਮ ਟਪਾਉਣ ਵਾਲੀ ਗੱਲ ਆ?
ਇਹ ਬਿਲਕੁਲ ਗਲਤ ਫੈਸਲਾ ਜੀ। ਇਹ ਕੇਂਦਰ ਸਰਕਾਰ ਜਿਹੜੀ ਹੈ ਕਿਸਾਨ ਮਾਰੂ ਨੀਤੀਆਂ ਕਰਦੀ ਪਈ ਹੈ, ਠੀਕ ਹੈ ਨਾ। ਇਹਨਾਂ ਨੇ ਅੱਗੇ ਵੀ ਇਦਾਂ ਕੀਤਾ ਹੈ ਕਿ ਅੱਗੇ ਕਿਸਾਨ ਅੱਗੇ 700 ਕਿਸਾਨ ਮਰ ਗਿਆ, ਹੁਣ ਫਿਰ ਇੱਕ ਕਿਸਾਨ ਦੀ ਮੌਤ ਹੋ ਗਈ ਹੈ। ਪਰ ਇਹ ਆਪਣਾ ਨਹੀਂ ਕਰ ਰਹੇ, ਇਹ ਤੇ ਬਸ ਇਹਨਾਂ ਨੇ ਆਪਣਾ ਕਰਨਾ, ਮੀਡੀਆ ਖਰੀਦ ਰੱਖੀ ਹੈ, ਠੀਕ ਹੈ ਨਾ। ਬੀਜੇਪੀ ਨੇ ਸੋਚਿਆ ਕਿ ਰਾਜ ਤੁਹਾਡਾ ਹੋਣਾ ਤੇ ਬਹੁਤ ਕੁ ਬਿਲਕੁਲ ਗਲਤ ਕਰ ਰਿਹਾ।
ਜਿਹੜੀ
ਕਹਿ ਰਿਹਾ ਕਿ ਕਪਾਹ ਲਾਓ, ਦਾਲਾਂ ਲਾਓ, ਹੁਣ ਕਣਕ ਵੱਢ ਕੇ ਦਾਲਾਂ ਲਾਈਏ ਹੁਣ। ਪਹਿਲਾਂ ਕਿ ਕਿੱਥੇ ਰਹੇ 10 ਸਾਲ ਇਹਨਾਂ ਨੇ ਕੀਤਾ ਰਾਜ। ਇਹ ਸਿਰਫ ਕਾਰਪੋਰੇਟ ਘਰਾਣਿਆਂ ਨੂੰ ਕਰ ਰਹੇ ਆ, ਇਹ ਕਿਸਾਨਾਂ ਦੇ ਹੱਥ 'ਚ ਸਰਕਾਰ ਨਹੀਂ ਹੈਗੀ। ਹੁਣ ਕਿਤੇ ਉੱਤੇ ਅਥਰੂ ਗੈਸ ਕਰ ਰਹੇ, ਕਈ ਸੱਟਾਂ ਲਾ ਰਹੇ, ਕਈ ਕੁਛ ਕਰ ਰਹੇ ਆ। ਇਹਨਾਂ ਦੇ ਪਾਕਿਸਤਾਨ ਦਾ ਬਾਰਡਰ ਬਣਾਤਾ ਉਹਨਾਂ, ਉੱਥੇ ਵੀ ਨਹੀਂ ਹੈਗਾ ਜਿੰਨਾ ਇੱਥੇ ਬਣਾਤਾ ਇਹਨਾਂ ਨੇ।
ਸਾਡਾ ਹੋਰ ਕੁਝ ਕਿਸਾਨ ਮੌਜੂਦ ਨੇ। ਭਾਜੀ, ਇਹ ਜਿਹੜਾ ਸਰਕਾਰ ਨੇ ਆਫਰ ਦਿੱਤਾ ਰਾਤ ਦਾ, ਕਿੰਨਾ ਕੁ ਮਨਜ਼ੂਰ ਆ ਤੁਹਾਨੂੰ?
ਜੀ, ਸਾਨੂੰ ਬਿਲਕੁਲ ਮਨਜ਼ੂਰ ਨਹੀਂ ਆ। ਸਰਕਾਰ ਟਿੱਚਰਾਂ ਕਰ ਰਹੀ ਹੈ ਕਿਸਾਨਾਂ ਦੇ ਨਾਲ। ਵੇਖੋ, 700 ਸ਼ਹੀਦੀ ਪ੍ਰਾਪਤ ਹੋਏ ਕਿਸਾਨ ਜਦੋਂ ਦਿੱਲੀ ਅੱਗੇ 1.5 ਸਾਲ ਬਹਿ ਕੇ ਆਏ ਆ, ਤੇ ਇਹਨਾਂ ਨੇ ਉਦੋਂ ਉੱਥੇ ਕਮਿਟਮੈਂਟ ਕੀਤੀ ਸੀ ਕਿ ਅਸੀਂ ਆਉਣ ਵਾਲੇ ਸਮੇਂ 'ਚ ਇਹ ਜਿਹੜੀਆਂ ਤੁਹਾਡੀਆਂ ਮੰਗਾਂ ਨੇ ਉਹਨਾਂ ਨੂੰ ਕਾਨੂੰਨੀ ਤੌਰ 'ਤੇ ਲਾਗੂ ਕਰਾਂਗੇ ਬਿੱਲ ਪਾਸ ਕਰਕੇ, ਪਰ ਉਹਦੇ ਤੋਂ ਇਹ ਮੁੱਕਰਦੇ ਜਾ ਰਹੇ ਆ। ਹੁਣ ਇਹਨਾਂ ਨੇ ਜਿਹੜਾ ਇਹ ਕੰਮ ਕਰ ਰਹੇ ਆ ਵੀ ਜਿਹੜਾ ਇਹਨਾਂ ਨੇ ਦਿੱਤਾ ਵੀ ਕਪਾਹ ਲਾਓ ਜਾਂ ਤੁਸੀਂ ਮੱਕੀ ਬੀਜੋ, ਤੇ ਇਹ ਇੱਕ ਮਤਲਬ ਉਹੀ ਗੱਲ ਦੁਬਾਰਾ ਕਰ ਰਹੇ ਆ ਵੀ ਟਿੱਚਰ ਕਰਨ ਵਾਲੀ ਗੱਲ ਹੋ ਰਹੀ ਆ, ਵੀ ਸਰਕਾਰ ਨੂੰ ਇੰਝ ਲੱਗ ਵੀ ਟਾਈਮ ਟਪਾਉ ਰਹੇ ਆ ਵੀ ਥੋੜ੍ਹੇ ਦਿਨਾਂ ਤੱਕ ਬਸ ਚੋਣ ਜਾਬਤਾ ਲੱਗ ਜਾਣਾ, ਉਸ ਤੋਂ ਬਾਅਦ ਅਸੀਂ ਪੱਲਾ ਝਾੜ ਦਾਂਗੇ ਵੀ ਚਲੋ ਜੀ ਤੁਸੀਂ ਫੇਰ ਦੁਬਾਰਾ ਸਰਕਾਰ ਸਾਡੀ ਆਏਗੀ ਤੇ ਆਪਾਂ ਕਰਾਂਗੇ। ਵੇਖੋ ਸਰ, ਕਿਸਾਨਾਂ ਦੀਆਂ ਮੰਗਾਂ ਜਾਇਜ਼ ਨੇ, ਕੋਈ ਉਹਦੇ ਵਿੱਚ ਮਤਲਬ ਵੇਖੋ ਇਹ ਕਾਰਪੋਰੇਟ ਘਰਾਣਿਆਂ ਵੱਲ ਨੂੰ ਤੁਰੇ ਜਾ ਰਹੇ ਆ, ਉਹਨਾਂ ਦੀ ਸੋਚ ਰਹੇ ਆ ਕਿ ਉਹਨਾਂ ਨੇ ਇਹਨਾਂ ਦੀਆਂ ਇਲੈਕਸ਼ਨਾਂ 'ਤੇ ਪੈਸਾ ਲਾਉਣਾ ਹੁੰਦਾ ਆ, ਇਸ ਕਰਕੇ ਉਹਨਾਂ ਦੇ ਬੈਨੀਫਿਟ ਬਾਰੇ ਸੋਚ ਰਹੇ ਆ। ਤੇ ਇਹਦੇ ਵਿੱਚ ਬਹੁਤ ਹੀ ਗਲਤ ਤੇ ਘਟੀਆ ਸੋਚ ਆ ਸਰਕਾਰ ਦੀ ਕਿ ਇਹ ਬਾਰ-ਬਾਰ ਮੀਟਿੰਗਾਂ ਦਾ ਟਾਈਮ ਦੇ ਕੇ ਤੇ ਸਰਕਾਰ ਚਾਹੁੰਦੇ ਆ ਕਿ ਇਹ ਸਹਿਜ ਦੇ ਤਰੀਕੇ ਦੇ ਨਾਲ ਇਹਨੂੰ ਸੁਲਝਾਇਆ ਜਾਏ। ਜਿਹੜੀਆਂ ਸਾਡੀਆਂ ਮੰਗਾਂ ਨੇ ਉਹ ਵੀ ਜੀ ਬਿਲਕੁਲ ਜਾਇਜ਼ ਆ, ਤੇ ਇਸ ਕਰਕੇ ਇਹ ਸਰਕਾਰ ਦੀ ਕਿਸਾਨ ਮਾਰੂ ਜਵਾਨੀ ਮਾਰੂ, ਠੀਕ ਹੈ ਨਾ, ਨਸਲਾਂ ਨੂੰ ਬਰਬਾਦ ਕਰਨ ਦੀ ਜਿਹੜੀ ਨੀਤੀ ਆ ਨਾ, ਅਸੀਂ ਸਰਕਾਰ ਦੇ ਬਿਲਕੁਲ ਸਮਰਥਨ ਦੇ ਵਿੱਚ ਨਹੀਂ ਆ। ਅਤੇ ਜੇ ਆਉਣ ਵਾਲੇ ਸਮੇਂ 'ਚ ਆਪਾਂ ਪਹਿਲਾਂ ਵੀ ਦਿੱਲੀ ਦੀਆਂ ਬਰੂਹਾਂ 'ਤੇ ਬਹਿ ਕੇ 1.5 ਸਾਲ ਆਪਣੇ ਵੱਡਿਆਂ ਦੇ ਨਾਲ, ਨੌਜਵਾਨਾਂ ਦੇ ਮੇਲ ਦੇ ਨਾਲ ਜੇ ਆਪਾਂ ਪਹਿਲਾਂ ਵੀ ਬਹਿ ਕੇ ਅਤੇ ਲੜਾਈ ਲੜੀ ਆ, ਅਤੇ ਆਉਣ ਵਾਲੇ ਸਮੇਂ 'ਚ ਵੀ ਸਾਨੂੰ ਮਜਬੂਰ ਨਾ ਕਰਨ ਕਿ ਇੱਕ ਵੱਡਾ ਸੰਘਰਸ਼ ਫੇਰ ਸਾਨੂੰ ਦੁਬਾਰਾ ਕਰਨਾ ਪਏ। ਇਸ ਕਰਕੇ ਸਰਕਾਰ ਨੂੰ ਸਾਡੀ ਬੇਨਤੀ ਆ ਕਿ ਬਾਰ-ਬਾਰ ਇੱਦਾਂ ਦੀਆਂ ਜਿਹੜੀਆਂ ਵਧੀਕੀਆਂ ਨੇ ਉਹ ਨਾ ਸਰਕਾਰ ਕਰੇ, ਕਿਉਂਕਿ ਤੁਹਾਨੂੰ ਪਤਾ ਕੁਝ ਦਿਨ ਪਹਿਲਾਂ ਤੋਂ ਦਿੱਲੀ ਵਾਸਤੇ ਜਿਹੜਾ ਸਾਡੇ ਕਿਸਾਨ ਆਗੂ ਰਵਾਨਾ ਹੋਏ ਆ, ਉਹਨਾਂ ਨੂੰ ਰਸਤੇ ਵਿੱਚ ਰੋਕਣ ਵਾਸਤੇ ਅੱਥਰੂ ਗੈਸ ਦਾ ਪ੍ਰਯੋਗ, ਮਤਲਬ ਅਟਕਾਉਣ ਵਾਲੀ ਗੱਲ ਆ, ਟਿੱਚਰ ਕਰਨ ਵਾਲੀ ਗੱਲ ਆ। ਫਿਰ ਉਹ ਤੇ ਮੀਟਿੰਗਾਂ ਦਾ ਕੋਈ ਸਿੱਟਾ ਨਿਕਲ ਨਹੀਂ ਰਿਹਾ, ਕਿਉਂਕਿ ਮੇਨ ਜਿਹੜੀ ਗੱਲ ਆ ਸਾਡੀ MSP 'ਤੇ ਆ। ਅਤੇ ਉਦੋਂ ਇਹਨਾਂ ਨੇ ਜਦੋਂ ਦਿੱਲੀ ਆਪਾਂ 1.5 ਸਾਲ ਬੈਠ ਕੇ ਆਏ ਆ, ਉਦੋਂ ਇਹਨਾਂ ਨੇ ਕਿਹਾ ਸੀਗਾ ਕਿ ਆਪਾਂ MSP ਹੈ ਜਿਹੜੀ ਉਹ ਲਾਗੂ ਕਰਾਂਗੇ, ਪਰ 1.5 ਸਾਲ ਹੋਣ ਦੇ ਬਾਅਦ, 2 ਸਾਲ ਹੋਣ ਦੇ ਬਾਅਦ ਅਜੇ ਤੱਕ ਇਹਨਾਂ ਦਾ ਕੋਈ ਉੱਧਰ ਨੂੰ ਖਿਆਲ ਨਹੀਂ ਆ। ਅਤੇ ਜੇ ਦੁਬਾਰਾ ਇਹਨਾਂ ਕਿਸਾਨਾਂ ਨੇ ਇਹਨਾਂ ਨੂੰ ਉਸ ਵੱਲ ਇਹਨਾਂ ਦਾ ਧਿਆਨ ਲਿਆਉਣ ਬਾਰੇ ਕਿਹਾ ਵਾ, ਅਤੇ ਫਿਰ ਆਪਣਾ ਆਉਣ ਵਾਲੇ ਸਮੇਂ 'ਚ ਇਹਨਾਂ ਨੇ ਕੀਤਾ ਵੀ ਚਲੋ ਕਿਸੇ ਤਰ੍ਹਾਂ ਆਪਾਂ ਟਾਈਮ ਟਪਾ ਦਈਏ, ਜਿਹੜੇ ਹੋਰ 8-10 ਦਿਨਾਂ ਤੱਕ ਚੋਣ ਜਾਬਤਾ ਲੱਗ ਜਾਣਾ ਵਾ, ਅਤੇ ਉਹ ਆਪਣੀ ਇਹ ਸਾਰੀ ਇੱਕ ਸਰਕਾਰ ਦੀ ਇੱਕ ਪ੍ਰੋਪੋਗੰਡਾ ਵਾ ਵੀ ਆਪਾਂ ਕਿਸੇ ਤਰ੍ਹਾਂ ਇਹਨਾਂ ਨੂੰ, ਇਹਨਾਂ ਦੀ ਆਵਾਜ਼ ਨੂੰ ਫੇਰ ਦਬਾਇਆ ਜਾਏ। ਇਹ ਨਹੀਂ ਹਰਗਿਜ਼ ਬਰਦਾਸ਼ਤ ਨਹੀਂ ਕੀਤਾ ਜਾਊਗਾ। ਆਉਣ ਵਾਲੇ ਸਮੇਂ 'ਚ ਅਸੀਂ ਵੱਡੇ ਤੋਂ ਵੱਡਾ ਸੰਘਰਸ਼ ਕਰਾਂਗੇ।
ਸਾਡਾ ਕੁਛ ਹੋਰ ਕਿਸਾਨ ਮਨਜ਼ੂਰ ਨੇ ਕਿਸਾਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤੇ ਅਸੀਂ ਤੁਹਾਡੇ ਬਹੁਤ ਧੰਨਵਾਦੀ ਹਾਂ ਜੀ, ਤੁਹਾਡੇ ਮਾਧਿਅਮ ਦੇ ਅਨੁਸਾਰ ਅਸੀਂ ਕੋਈ ਗੱਲਬਾਤ ਕਰਨ ਦਾ ਸਾਨੂੰ ਮੌਕਾ ਮਿਲਿਆ। ਜੋ ਸਰਕਾਰ ਵੱਲੋਂ ਤੇ ਕਿਸਾਨਾਂ ਵੱਲੋਂ ਜਿਹੜੀ ਆਪ ਵੇਚਣ ਦੀ ਜਦੋਜਹਿਦ ਚੱਲ ਰਹੀ ਹੈ ਜੀ, ਤੇ ਕਿਸਾਨਾਂ ਦੇ ਹੱਕ ਦੇ ਵਿੱਚ ਸਰਕਾਰ ਨੂੰ ਗੱਲ ਕਰਨੀ ਚਾਹੀਦੀ ਹੈ। ਜੋ ਕਿਸਾਨਾਂ ਦੀਆਂ ਮੰਗਾਂ ਹਨ, ਜੋ ਲੋੜਾਂ ਹਨ, ਇਹਨੂੰ ਪੂਰਾ ਕੀਤਾ ਜਾਣਾ ਚਾਹੀਦਾ, ਕਿਉਂਕਿ ਕਿਸਾਨੀ ਜਿਹੜਾ ਵਰਗ ਹੈ ਇਹ ਬਹੁਤ ਪਰੇਸ਼ਾਨ ਹੈ। ਕਦੀ ਪਾਣੀ ਦੀ ਮਾਰ, ਕਦੀ ਸੋਕੇ ਦੀ ਮਾਰ, ਕਦੀ ਬਿਮਾਰੀਆਂ ਦੀ ਮਾਰ। ਇਸ ਕਰਕੇ ਸਾਡੇ ਬੱਚਿਆਂ ਨੂੰ ਚੰਗੀ ਮਤਲਬ ਪੜ੍ਹਾਈ ਚਾਹੀਦੀ ਹੈ ਔਰ ਚੰਗਾ ਕੱਪੜਾ ਵੀ ਚਾਹੀਦਾ। ਉਹਦੇ ਲਈ ਕਿਸਾਨੀ ਦੇ ਜਿਹੜੇ ਫਸਲਾਂ ਦੇ ਆ ਉਹ ਸਹੀ ਮੁੱਲ ਸਾਨੂੰ ਮਿਲਣੇ ਚਾਹੀਦੇ ਆ ਔਰ ਸਰਕਾਰ ਨੂੰ ਇਸ ਪਾਸੇ ਵੱਲ ਧਿਆਨ ਦੇਣਾ ਚਾਹੀਦਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵੀ ਇਹ ਗੁਰਦਾਸਪੁਰ ਦੇ ਕਿਸਾਨ ਜਿਹਨਾਂ ਦਾ ਕਹਿਣਾ ਵੀ ਇਹ ਜਿਹੜਾ ਸਰਕਾਰ ਨੇ ਨਵਾਂ ਆਫਰ ਦਿੱਤਾ, ਇਹ ਕਿਸਾਨਾਂ ਦੇ ਸੰਘਰਸ਼ ਨੂੰ ਦਬਾਉਣ ਦੀ ਕੋਸ਼ਿਸ਼ ਹੈ, ਕਿਉਂਕਿ ਸਰਕਾਰ ਵੀ ਜਾਣਦੀ ਹੈ ਵੀ ਕੁਝ ਦਿਨਾਂ ਬਾਅਦ ਚੋਣ ਜਾਬਤਾ ਲੱਗ ਜਾਣਾ, ਇਸ ਕਰਕੇ ਸਰਕਾਰ ਕਿਸੇ ਨਾ ਕਿਸੇ ਤਰੀਕੇ ਨਾਲ ਇਸ ਸੰਘਰਸ਼ ਨੂੰ ਲੰਮਾ ਕਰਕੇ ਔਰ ਦਬਾਉਣ ਦੀ ਕੋਸ਼ਿਸ਼ ਹੈ। ਇਸ ਕਰਕੇ ਕਿਸਾਨਾਂ ਦਾ ਕਹਿਣਾ ਕਿ ਸਾਨੂੰ ਇਹ ਜਿਹੜੀ ਆਫਰ ਮਨਜ਼ੂਰ ਨਹੀਂ। Punjab Tak ਲਈ ਗੁਰਦਾਸਪੁਰ ਤੋਂ ਬਿਸ਼ੰਬਰ ਬਿੱਟੂ।